Mangal seventh Son YouTube channel ਦੀ ਟੀਮ ਪਹੁੰਚੀ ਹੈ ਪਰਥ ਦੇ, ਸਾਊਥ ਪਰਥ ਦੇ ਉਸ ਥਾਂ ਤੇ ਜਿੱਥੇ ਜੈਟੀ ਚੱਲਦੀ ਹੈ ਔਰ ਸਾਊਥ ਪਰਥ ਤੋਂ ਲੋਕ ਉਸ ਜੈਟੀ ਦੇ ਰਾਹੀਂ ਸਿਟੀ 'ਚ ਦਾਖਲ ਹੁੰਦੇ ਨੇ। ਇੱਥੇ ਘੁੰਮਦਿਆਂ ਟੀਮ ਨੇ ਖਾਸ ਤੌਰ ਤੇ ਇੱਕ ਚੀਜ਼ ਦੇਖੀ ਜਿਹੜੀ ਰੈਂਬਲਾ ਰੈਸਟੋਰੈਂਟ ਦੇ ਬਿਲਕੁਲ ਕੋਲ ਹੈ ਔਰ ਨਵੀਂ ਚੀਜ਼ ਦੇਖੀ ਜਿਹੜੀ ਕਿ ਅੱਜ ਆਪਣੇ ਸਰੋਤਿਆਂ ਨੂੰ ਦਿਖਾਉਣੀ ਚਾਹੁੰਦਾ ਹੈ Mangal seventh Son YouTube channel, Northern white rhino. ਇਹ ਰਾਈਨੋਸੌਰ ਇੱਥੇ ਇੱਕ ਅਜਿਹਾ ਜਾਨਵਰ ਹੈ ਜਿਸ ਦੀ ਹੋਂਦ ਖਤਮ ਹੋਣ ਦੇ ਕਿਨਾਰੇ ਹੈ ਤੇ ਉਹਨੂੰ ਬਚਾਉਣ ਦੇ ਵਾਸਤੇ ਉਪਰਾਲਾ ਕੀਤਾ ਗਿਆ ਹੈ ਇਸ ਪਬਲਿਕ ਪਲੇਸ ਤੇ, ਜਿੱਥੇ ਕਿ ਆਮ ਦੁਨੀਆ ਦਾ ਆਉਣਾ ਜਾਣਾ ਬਣਿਆ ਰਹਿੰਦਾ ਹੈ। ਦੇਖ ਕੇ ਬਹੁਤ ਹੈਰਾਨੀ ਹੋਈ ਕਿ ਇਸ ਰਾਈਨੋ ਦੀ ਇੱਕ ਬੁੱਤ ਬਣਾਇਆ, ਸਟੈਚੂ, ਔਰ ਜੋ ਆਪਾਂ ਦੇਖ ਰਹੇ ਹਾਂ ਇਹਨੂੰ ਬਹੁਤ ਬਰੀਕੀ ਨਾਲ ਚੈੱਕ ਕਰਕੇ ਦੇਖਦੇ ਹਾਂ। ਦੇਖਣ ਨੂੰ ਰਾਈਨੋਸੌਰ ਜੇ ਦੂਰ ਤੋਂ ਦੇਖਿਆ ਜਾਵੇ ਤੇ ਇੰਜ ਲੱਗ ਰਿਹਾ ਹੈ ਕਿ ਇਹ ਰਾਈਨੋਸੌਰ ਜਿਸ ਤਰ੍ਹਾਂ ਘੋੜੇ ਨੂੰ ਪਟੇ ਪਾਏ ਹੁੰਦੇ ਨੇ, ਇਹ ਉਸ ਤਰ੍ਹਾਂ ਦੇ ਅਲੱਗ-ਅਲੱਗ ਰੰਗ ਕੀਤੇ ਹੋਏ ਨੇ। ਪਰ ਜੇ ਮੈਂ ਤੁਹਾਨੂੰ ਬਰੀਕੀ ਨਾਲ ਨੇੜੇ ਜਾ ਕੇ ਦਿਖਾਵਾਂਗਾ ਤੇ ਤੁਸੀਂ ਹੈਰਾਨ ਹੋ ਜਾਓਗੇ ਕਿ ਪੁਰਾਣੀਆਂ ਚੀਜ਼ਾਂ ਜਿਹੜੀਆਂ ਨੇ ਲੋਹੇ ਦੀਆਂ, ਚਾਹੇ ਉਹ ਸੰਦ ਨੇ, ਚਾਹੇ ਉਹ ਬੈਲਟਾਂ ਨੇ, ਚਾਹੇ ਉਹ ਚੈਨ ਹੈ ਜਾਂ ਹੋਰ ਨੇ, ਉਹਨਾਂ ਨੂੰ ਇਕੱਠਿਆਂ ਕਰਕੇ ਇੱਕ ਖਾਸ ਤਰੀਕੇ ਦੇ ਨਾਲ ਵੈਲਡਿੰਗ ਕਰਕੇ ਤੇ ਉਹਨੂੰ ਜੋੜਿਆ ਗਿਆ ਹੈ ਤੇ ਜੋੜਨ ਤੋਂ ਬਾਅਦ ਜਿਹੜਾ ਬੁੱਤ ਸਾਹਮਣੇ ਤਿਆਰ ਹੋਇਆ ਹੈ, ਇਹ ਰਾਈਨੋ ਦਾ ਹੈ, ਰਾਈਨੋਸ਼ੋਰ, ਜਿਹੜਾ ਕਿ ਖਤਮ ਹੋਣ ਦੇ ਕਿਨਾਰੇ ਪਹੁੰਚ ਚੁੱਕਿਆ ਹੈ। ਹੁਣ ਤੁਹਾਨੂੰ Mangal seventh Son YouTube channel ਬਿਲਕੁਲ ਨੇੜੇ ਤੋਂ ਹੋ ਕੇ ਇਸ ਬੁੱਤ ਦੇ ਵਿੱਚ ਵਰਤੀਆਂ ਗਈਆਂ ਉਹ ਚੀਜ਼ਾਂ ਜਿਨ੍ਹਾਂ ਨੂੰ ਟੀਮ ਜਾਣਦੀ ਆ ਵੀ ਇਹ ਕੀ ਹੈ, ਉਹ ਦਿਖਾਊਗੀ। ਔਰ ਕੁਝ ਅਜਿਹੀਆਂ ਵੀ ਚੀਜ਼ਾਂ ਲੋਹੇ ਦੀਆਂ ਨੇ ਜਿਨ੍ਹਾਂ ਨੂੰ ਜਿਨ੍ਹਾਂ ਦੇ ਨਾਂ ਦਾ ਨਹੀਂ ਪਤਾ, ਸਿਰਫ ਪ੍ਰੋਫੈਸ਼ਨਲ ਲੋਕ ਜਿਹੜੇ ਵਰਤਦੇ ਨੇ ਉਹਨਾਂ ਨੂੰ ਹੀ ਪਤਾ ਹੈ। ਜੇ ਮੈਂ ਨੇੜੇ ਹੋ ਕੇ ਦੇਖਾਂ ਤੇ ਇਹ ਦੇਖੋ, ਪਾਨੇ ਟਾਈਪ ਨੇ, ਇਹ ਬੈਰਿੰਗ ਨੇ, ਇਹ ਵੀ ਪਾਨਾ ਹੈ। ਆਹ ਦੇਖੋ, ਜਿਹੜੇ ਗੱਡੀਆਂ ਨੂੰ, ਸਕੂਟਰਾਂ ਨੂੰ, ਮੋਟਰਸਾਈਕਲਾਂ ਨੂੰ ਲੱਗਦੇ ਨੇ ਜੰਪ ਦੇਣ ਵਾਸਤੇ, ਨਟ ਬੋਲਟ ਹੈ ਔਰ ਨਾਲ ਹੁੱਕ ਹੈ। ਇਹ ਰੈਂਚ ਹੈ। ਇਹ ਵਰਮਾ ਜਿਹੜਾ ਆਮ ਤੌਰ ਤੇ ਵਰਤਿਆ ਜਾਂਦਾ ਹੈ। ਇਹ ਆਰੀ ਹੈ, ਆਰੀ ਦਾ ਪੀਸ ਇੱਥੇ ਫਿਕਸ ਕੀਤਾ ਗਿਆ ਹੈ। ਇਹ ਪਲੇਟ ਹੈ ਜਿਹੜੀਆਂ ਵੱਡੀਆਂ ਗੱਡੀਆਂ 'ਚ ਵਰਤੀ ਜਾਂਦੀ ਹੈ। ਪਾਨਾ ਹੈ, ਹੁੱਕ ਹੈ, ਸੰਗਲੀ ਔਰ ਆਹ ਚੈਨ ਜਿਹੜੇ ਵੱਡੇ ਮੋਟਰਸਾਈਕਲਾਂ 'ਚ ਵੀ ਵਰਤੀ ਜਾਂਦੀ ਹੈ ਤੇ ਉਹਦੇ ਉੱਪਰ ਲੋਹੇ ਦੀ ਤਾਰ ਲਗਾਈ ਹੈ। ਚਮਚਾ ਹੈ। ਇੱਥੋਂ ਤੱਕ ਕਿ ਘੋੜਿਆਂ ਨੂੰ ਲਾਉਣ ਵਾਲੀਆਂ, ਉਹਦੇ ਪੈਰਾਂ ਤੇ ਲਾਉਣ ਵਾਲੀਆਂ ਜਿਹੜੀਆਂ ਖੁਰੀਆਂ ਨੇ, ਉਹਨਾਂ ਨੂੰ ਵੀ ਇੱਥੇ ਲਗਾਇਆ ਗਿਆ। ਕਾਫੀ ਵੱਡਾ ਨਟ ਹੈ, ਸਪਰਿੰਗ ਨੇ, ਆਰੀ ਹੈ, ਅਲੱਗ ਕਿਸਮ ਦਾ ਰੈਂਚ ਹੈ, ਚਾਬੀਆਂ ਨੇ, ਪੁਲੀ ਹੈ ਤੇ ਵਰਮਾ। ਜੇ ਵਰਮਾ ਜੀ ਦੇਖ ਰਹੇ ਨੇ ਤੇ ਵਰਮਾ ਜੀ ਦੇਖੋ, ਇਹ ਵਰਮਾ ਵੀ ਇੱਥੇ ਫਿੱਟ ਕੀਤਾ ਹੋਇਆ ਉਹਨਾਂ ਨੇ। ਆ ਮਿਣਤੀ ਕਰਨ ਵਾਸਤੇ ਕੰਪਾਸ, ਚੈਨ ਹੈ। ਇਹ ਵੱਡਾ ਜਿੱਦਾਂ ਢਾਲ ਇਹਨੂੰ ਕਹਿੰਦੇ ਸੀ, ਇਹ ਢਾਲ ਵਰਗੀ ਹੈ। ਉੱਤੇ ਚਾਬੀਆਂ, ਗਰਾਰੀਆਂ, ਛੋਟੇ ਰੈਂਚ, ਵੱਡੇ ਰੈਂਚ, ਵੱਡੇ ਛੋਟੇ ਬੈਰਿੰਗ, ਵੱਡੇ ਛੋਟੇ ਸਪਰਿੰਗ, ਗਰਾਰੀਆਂ ਜਿੱਥੇ ਚੈਨ ਚੱਲਦੀ ਹੈ। ਔਰ ਆਹ ਗਿਣਤੀ ਜਿਹੜੀ ਪੱਕੇ ਥਾਂ ਤੋਂ ਮਿੱਟੀ ਪੁੱਟਣ ਵਾਸਤੇ ਜਾਂ ਇੱਟਾਂ ਪੁੱਟਣ ਲਈ ਆ ਕਾਫੀ ਲੰਬੇ ਰੂਪ ਵਿੱਚ ਵਰਮਾ ਲਗਾਇਆ ਗਿਆ ਹੈ। ਔਰ ਪਿਛਲੇ ਪਾਸੇ ਜਿਹੜੀ ਪੂਛ ਹੈ, ਉੱਪਰੋਂ ਇੱਕ ਪਾਈਪ ਨੂੰ ਲਾ ਕੇ ਉਹਦੇ ਨਾਲ ਸਪਰਿੰਗ ਲਾ ਕੇ ਤੇ ਥੱਲੇ ਮੋਟੀ ਤਾਰ ਲਾਈ ਹੈ ਲੋਹੇ ਦੀ, ਜਿਹੜੀ ਦੇਖਣ ਨੂੰ ਪੂਛ ਲੱਗ ਰਹੀ ਹੈ। ਔਰ ਇਸੇ ਹੀ ਤਰ੍ਹਾਂ ਇੱਕ ਵੱਡਾ ਸਪਰਿੰਗ ਲਾ ਕੇ ਦੋਨਾਂ ਸਾਈਡਾਂ ਤੋਂ ਇਹਦੀ ਪਿੱਠ ਤਿਆਰ ਕੀਤੀ ਗਈ ਹੈ ਰਾਈਨੋ ਦੀ।
ਕੈਂਚੀ ਜਿਹੜੀ ਆਮ ਘਰਾਂ 'ਚ ਵਰਤੀ ਜਾਂਦੀ ਹੈ, ਉਸ ਕੈਂਚੀ ਨੂੰ ਵੀ ਇਸਤੇਮਾਲ ਕੀਤਾ ਗਿਆ। ਬੈਲਟਾਂ, ਵੱਡੀਆਂ ਗਰਾਰੀਆਂ, ਛੋਟੀਆਂ ਗਰਾਰੀਆਂ, ਹੁੱਕਾਂ, ਸ਼ੌਕਰ, ਆਹ ਸ਼ੌਕਰ ਲਾਏ ਹੋਏ ਨੇ, ਸ਼ੌਕਰ ਦੇ ਨਾਲ ਰੈਂਚ ਨੇ ਹਰ ਕਿਸਮ ਦੇ। ਕੁਛ ਕੈਂਚੀਆਂ ਨੇ ਵੱਡੀਆਂ, ਵਰਮੇ ਨੇ, ਕੁਛ ਅਜਿਹੀਆਂ ਚੀਜ਼ਾਂ ਵੀ ਲਾਈਆਂ ਗਈਆਂ ਨੇ ਜਿਨ੍ਹਾਂ ਦਾ ਸਾਡੀ ਟੀਮ ਪੂਰੀ ਤਰ੍ਹਾਂ ਨਾਂ ਨਹੀਂ ਜਾਣਦੀ, ਸਿਰਫ ਪ੍ਰੋਫੈਸ਼ਨਲ ਲੋਕ ਹੀ ਉਹਦਾ ਨਾਂ ਜਾਣਦੇ ਹਨ ਜਿਹੜੇ ਕਿ ਵਰਤੋਂ 'ਚ ਲਿਆਉਂਦੇ ਨੇ। ਲੋਹੇ ਦੇ ਕਬਜ਼ੇ, ਉੱਪਰ ਲਿਖਿਆ ਐਮ ਸੀ ਕੋਰਮਿਕ ਇੰਟਰਨੈਸ਼ਨਲ ਡੀਜ਼ਲ, ਉਹ ਵੀ ਲੋਹੇ ਨਾਲ ਲਿਖਿਆ ਗਿਆ। ਇਸ ਦਾ ਪੇਟ ਵੀ ਇੱਦਾਂ ਹੀ ਬਣਾਇਆ ਗਿਆ ਹੈ ਜਿਸ ਤਰ੍ਹਾਂ ਢਾਲ ਨੂੰ ਲੈ ਕੇ। ਇਹ ਵੱਡੀਆਂ ਗੱਡੀਆਂ ਦੀ ਕੱਚ ਕਲੱਚ ਪਲੇਟਾਂ ਦੀ ਜਿਹੜੀ ਪਲੇਟਸ ਹੁੰਦੀਆਂ ਨੇ ਉਹ ਲਾਈ ਹੈ। ਇਹ ਜਾਲੀ ਹੈ, ਇਸ ਸਾਈਡ ਤੇ ਸਪਰਿੰਗ ਲਾਏ ਨੇ ਔਰ ਨਾਲ ਹੀ ਸ਼ੌਕਰ ਹੈ। ਆਹ ਦੇਖੋ ਹਥੌੜੀ, ਹਥੌੜੀ ਨੂੰ ਵਿੱਚ ਫਿੱਟ ਕੀਤਾ ਗਿਆ ਹੈ, ਰੈਂਚ ਹੈ। ਚਾਬੀ ਦੇ ਛੋਟੇ ਹਿੱਸੇ ਨੂੰ ਕੱਟ ਕੇ ਡਿਜ਼ਾਈਨ ਕੀਤਾ, ਉੱਪਰ ਕੈਂਚੀ ਹੈ। ਇਸ ਸਾਈਡ ਤੇ ਵੀ ਚਮਚਾ ਲਾਇਆ ਹੋਇਆ, ਸਪੂਨ, ਰੈਂਚ, ਗਿਣਤੀ, ਵੱਡੀ ਛੋਟੀਆਂ ਚੈਨਾਂ ਔਰ ਇਸ ਸਾਈਡ ਤੇ ਵੀ ਚੈਨ ਲਗਾ ਕੇ ਉਹਦੇ ਉੱਪਰ ਤਾਰ ਲਗਾਈ ਹੈ। ਇਹ ਜਾਲੀ ਲਗਾ ਕੇ ਇਸ ਦੇ ਅੰਦਰ ਹਵਾ ਦੇ ਆਉਣ ਜਾਣ ਲਈ ਰੱਖਿਆ ਆਰੀ ਹੈ। ਇਹ ਮੂੰਹ ਇਸ ਤਰ੍ਹਾਂ ਹੀ ਬਣਾਇਆ ਗਿਆ ਹੈ, ਵਰਮਾ ਲਾ ਕੇ, ਰੈਂਚ ਲਾ ਕੇ, ਛੋਟੇ ਪਲਾਸ ਔਰ ਨਾਲ ਦੀ ਨਾਲ ਕਬਜ਼ੇ ਔਰ ਜਿਹੜੇ ਖਾਸ ਡਿਜ਼ਾਈਨ ਕੀਤੇ ਗਏ ਨੇ ਕੰਨ, ਕੰਨਾਂ ਦੇ ਜਿੱਥੋਂ ਸਟਾਰਟਿੰਗ ਕੀਤੀ ਹੈ ਉੱਥੇ ਵੱਡਾ ਲੱਗਾ ਹੋਇਆ ਬੈਰਿੰਗ ਔਰ ਬੈਰਿੰਗ ਦੇ ਉੱਪਰ ਲੋਹੇ ਦੀ ਕੀਪ ਟਾਈਪ ਬਣਾ ਕੇ ਇਸ ਦੇ ਕੰਨ ਸ਼ੋਅ ਕੀਤੇ ਨੇ।
ਆ ਚਮਚ ਦੇ ਨਾਲ ਫੋਕ, ਫੋਕ ਨੂੰ ਵੀ ਪੂਰਾ ਨਹੀਂ ਲਾਇਆ, ਅੱਧਾ ਕੱਟ ਕੇ ਇਹ ਫੋਕ ਖਾਣ ਲਈ ਵਰਤੋਂ ਚ ਆਉਂਦਾ, ਜਿੱਦਾਂ ਨੂਡਲਸ ਖਾਣੇ ਹੋਣ ਜਾਂ ਹੋਰ ਚੀਜ਼ਾਂ। ਤੇ ਇਸੇ ਤਰ੍ਹਾਂ ਹੀ ਜਿਹੜੇ ਸਾਹਮਣੇ ਉਹਨਾਂ ਦੇ ਨੱਕ ਦੇ ਉੱਪਰ ਸਿੰਗ ਹੈ, ਉਹ ਸਿੰਗ ਨੂੰ ਵੀ ਇੱਕ ਖਾਸ ਕਿਸਮ ਦੀ ਪਾਈਪ ਜੋ ਕੀਪ ਨੁਮਾ ਹੈ, ਉਸ ਨੂੰ ਫਿੱਟ ਕਰਕੇ ਬਣਾਇਆ ਗਿਆ। ਬਹੁਤ ਹੀ ਅੱਛੇ ਤਰੀਕੇ ਦੇ ਨਾਲ ਜੇ ਕੋਈ ਕੋਲ ਦੀ ਲੰਘ ਜਾਂਦਾ ਹੈ ਤੇ ਉਸ ਨੂੰ ਬਿਲਕੁਲ ਪਤਾ ਨਹੀਂ ਲੱਗਦਾ ਕਿ ਇਹ ਸਾਰਾ ਲੋਹੇ ਦਾ ਬਣਿਆ ਹੋਇਆ ਜਾਂ ਇਹ ਪਲਾਸਟਿਕ ਦਾ ਬਣਿਆ ਜਾਂ ਇਹ ਲੋਕਾਂ ਨੂੰ ਦਿਖਾਉਣ ਦੇ ਲਈ ਇੱਕ ਆਮ ਮਾਡਲ ਹੈ। ਪਰ ਜਦੋਂ ਇਸ ਨੂੰ ਨੇੜੇ ਹੋ ਕੇ ਦੇਖਿਆ ਤਾਂ ਬਹੁਤ ਹੀ ਵਧੀਆ ਢੰਗ ਦੇ ਨਾਲ, ਕਲਾਕਾਰੀ ਦੇ ਨਾਲ ਇਸ ਨੂੰ ਤਿਆਰ ਕੀਤਾ ਗਿਆ। ਤੇ Mangal seventh Son YouTube channel ਕੋਸ਼ਿਸ਼ ਕਰ ਰਿਹਾ ਹੈ ਕਿ ਆਪਣੇ ਸਰੋਤਿਆਂ ਨੂੰ ਅਜਿਹੀਆਂ ਚੀਜ਼ਾਂ ਦਿਖਾਈਆਂ ਜਾਣ ਜਿਹੜੀਆਂ ਉਹਨਾਂ ਨੇ ਜਾਂ ਕਦੀ ਦੇਖੀਆਂ ਨਹੀਂ, ਜਾਂ ਜਿਹਦੇ ਵਿੱਚੋਂ ਕੁਛ ਨਾ ਕੁਛ ਨਵਾਂ ਦੇਖਣ ਨੂੰ ਔਰ ਸਿੱਖਣ ਨੂੰ ਮਿਲ ਰਿਹਾ ਹੈ। ਉਮੀਦ ਹੈ ਕਿ ਇਸ ਵੀਡੀਓ ਨੂੰ ਦੇਖ ਕੇ YouTube channel ਦੇ ਸਰੋਤੇ ਵਧੇਰੇ ਜਾਣਕਾਰੀ ਹਾਸਲ ਕਰਨਗੇ।